ਇਹ ਭਗਤ ਜੀ ਸਾਡੇ ਤੀਸਰੀ ਪੀੜ੍ਹੀ ਹੈ ਇੱਥੇ ਸੇਵਾ ਕਰਦੇ ਮੰਦਿਰ 'ਚ। ਸਾਡੇ ਪਿਤਾ ਜੀ ਤੋਂ ਹੱਥ ਰਾਹੀਂ ਇਹ ਮੰਦਿਰ ਬਣਿਆ, ਉਹਨਾਂ ਨੇ ਹੀ ਸਹਿਯੋਗ ਕਰਕੇ ਕਮੇਟੀ ਬਣਾਈ ਸੀ। ਤੇ ਬ੍ਰਾਹਮਣ ਦੇ ਤੌਰ ਤੇ ਸਾਡੇ ਦਾਦਾ ਜੀ ਨੂੰ, ਸਾਡੇ ਪਿਤਾ ਜੀ ਨੂੰ ਸਾਨੂੰ ਗਊਆਂ ਦਾਨ ਹੋਈਆਂ ਸੀ। ਤੇ ਉਹ ਗਊਆਂ ਅੱਜ ਤੋਂ ਨਹੀਂ, ਘੱਟੋ ਘੱਟ ਪੈਂਤੀ ਸਾਲ, ਛੱਤੀ ਸਾਲ ਹੋ ਗਏ ਲਮਸਮ ਇੱਥੇ ਸੇਵਾ ਚੱਲ ਰਹੀ ਆ। ਸੜਕ ਤੇ ਸੁੱਟਿਆ ਜਾਂਦਾ। ਮੇਰੇ ਕੋਲ ਇੰਨਾ ਪਾਪ ਹੋਇਆ ਕਿ ਮੈਂ ਉਹ ਸੜਕ ਤੇ ਨਹੀਂ ਸੁੱਟ ਪਾਇਆ ਉਹਨੂੰ ਜਾਂ ਬੂਚੜਖਾਨੇ ਨਹੀਂ ਦੇ ਪਾਇਆ। ਆਪਾਂ ਤੇ ਬਿਲਕੁਲ ਹਿੰਦੂ ਰੀਤੀ ਰਿਵਾਜ ਦੇ ਨਾਲ ਗੱਡਾ ਕਰਕੇ ਬਿਲਕੁਲ ਸਾਂਸਕ੍ਰਿਤਿਕ ਤਰੀਕੇ ਦੇ ਨਾਲ ਉਹਨੂੰ। ਦੇਖੋ ਭਗਤ ਜੀ, ਦੁੱਧ ਦਾ ਕੋਈ ਵਪਾਰ ਨਹੀਂ ਹੋ ਰਿਹਾ ਇੱਥੇ। ਜੋ ਦੁੱਧ ਭਗਤਾਂ ਨੂੰ ਦਿੱਤਾ ਜਾਂਦਾ, ਇਹਨਾਂ ਪਰਚੀ ਕੱਟ ਕੇ ਦੇ ਦਿੱਤੀ ਜਾਂਦੀ ਹੈ। ਇਹ ਆਪਣੇ ਵੱਲੋਂ ਚਾਰਾ, ਤੂੜੀ, ਪੱਠੇ ਦਿੰਦੇ ਆ।
ਇਹ ਆ ਜਿਹੜਾ ਇਹਨਾਂ ਦਾ ਬੱਚਾ ਕਹਿ ਰਿਹਾ ਇਹਨੂੰ ਕੁੱਟਿਆ, ਇਹ ਜੁੱਤੀਆਂ ਪਾ ਕੇ ਮੰਦਰ ਪ੍ਰਿੰਸਿਸ ਚ ਆਇਆ। ਮੰਦਰ ਕਮੇਟੀ ਦੇ ਵਿੱਚ ਇਹ ਭਗਤ ਨੇ ਅਸ਼ੋਕ ਜੀ, ਇਹ ਉਹਦਾ ਸਫਾਈ ਕਰ ਰਹੇ ਸੀ। ਇਹਨਾਂ ਨੇ ਉਹ ਮੁੰਡੇ ਨੂੰ ਕਿਹਾ ਕਿ ਤੂੰ ਜੁੱਤੀਆਂ ਪਾ ਕੇ ਅੰਦਰ ਆ ਰਿਹਾ ਹੈ, ਇਹ ਕਿਉਂ ਆ ਰਿਹਾ ਹੈ? ਤੇ ਕਹਿੰਦਾ ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਮੇਰੇ ਨਾਲ। ਮੰਗ ਕਰ ਰਹੇ ਆ ਕਿ ਜਿਹੜੀ ਇਹ ਮੰਦਰ ਦੀ ਮਰਿਆਦਾ ਭੰਗ ਕਰ ਰਹੇ ਨੇ, ਪੰਡਤ ਨੂੰ ਨਹੀਂ, ਪੰਡਤਾਇਆਂ ਨੂੰ ਨਹੀਂ, ਜਿਹੜਾ ਇਹਨਾਂ ਦਾ ਪਰਿਵਾਰ ਆ, ਇਹਨਾਂ ਨੇ ਗਾਂ ਮਰ ਗਈ ਅੰਦਰ ਨੱਪਤੀ ਆ, ਕਿਹਾ ਮੰਦਰ ਦੀ।
ਅਸੀਂ ਇਸ ਵਕਤ ਗੁਰੂ ਨਗਰੀ ਦੇ ਬਹੁਤ ਹੀ ਇਤਿਹਾਸਿਕ ਮੰਦਿਰ ਰਾਮਤਲਾਈ ਮੰਦਿਰ ਵਿਖੇ ਮੌਜੂਦ ਹੈਗੇ ਹਾਂ, ਲੇਕਿਨ ਕਾਫੀ ਲੰਬੇ ਸਮੇਂ ਤੋਂ ਇਸ ਮੰਦਿਰ ਦੇ ਵਿੱਚ ਜਿਹੜਾ ਕਮੇਟੀ ਤੇ ਪੰਡਤ ਅ, ਜਿਹਦੇ ਵਿੱਚ ਜੋ ਕਹਿ ਸਕਦਾ ਕਾਫੀ ਜ਼ਿਆਦਾ ਅ, ਜੋ ਕਹਿ ਸਕਦਾ ਕਿ ਸਮੱਸਿਆ ਜਿਹੜੀ ਚੱਲ ਰਹੀ ਹੈ, ਜਿਸ ਦੇ ਵਿੱਚ ਕਿ ਅ, ਮੰਦਿਰ ਛੱਡਣ ਤੱਕ ਦੀ ਗੱਲ ਹੋ ਰਹੀ ਹੈ। ਜੋ ਪੰਡਤ ਨੇ ਉਹਨਾਂ ਵੱਲੋਂ ਗਾਵਾਂ ਰੱਖੀਆਂ ਗਈਆਂ ਨੇ, ਕਾਰੋਬਾਰ ਚਲਾਇਆ ਜਾ ਰਿਹਾ। ਤਸਵੀਰਾਂ ਪਹਿਲਾਂ ਤੁਹਾਡੇ ਨਾਲ ਮੰਦਿਰ ਦੀਆਂ ਸਾਂਝੀਆਂ ਕਰ ਰਿਹਾ। ਤਾਂ ਸਾਡੇ ਨਾਲ ਜਿਹੜੇ ਕਮੇਟੀ ਦੇ ਮੈਂਬਰ ਹੈਗੇ ਨੇ ਉਹ ਵੀ ਮੌਜੂਦ ਹੈਗੇ, ਪਹਿਲਾਂ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ, ਇਹ ਜੋ ਮੰਦਿਰ ਹੈ ਕਿੰਨੇ ਸਾਲ ਪੁਰਾਣਾ ਕਿਹਾ ਜਾਂਦਾ ਕਿ ਇਤਿਹਾਸਿਕ ਮੰਦਿਰ ਹੈ, ਤਾਂ ਕੀ ਸਮੱਸਿਆ ਜਿਹੜੀ ਹੁਣ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਉਜਾਗਰ ਹੋਈ ਹੈ ਇਸ ਮੰਦਿਰ ਦੀ?
ਦੇਖੋ, ਜਿਹੜਾ ਤੇ ਆਪਾਂ ਮੰਦਿਰ ਦੀ ਗੱਲ ਕਰੀਏ, ਪ੍ਰਾਚੀਨ ਸ਼੍ਰੀ ਰਾਮ ਤਲਾਈ ਮੰਦਿਰ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਇਹ ਹਜ਼ਾਰਾਂ ਸਾਲ ਪੁਰਾਣਾ ਮੰਦਿਰ ਹੈ ਤੇ ਇਸ ਮੰਦਿਰ ਦਾ ਇਤਿਹਾਸ ਤੇ ਇਹ ਹੈ ਕਿ ਲੋਕੀ ਅਯੋਧਿਆ ਰਾਮ ਲੱਲਾ ਜੀ ਦੇ ਜਨਮ ਸਥਾਨ ਉੱਥੇ ਦਰਸ਼ਨ ਕਰਨ ਜਾਂਦੇ ਨੇ ਤੇ ਇਹ ਮੰਦਿਰ ਉਹ ਸਥਾਨ ਹੈ ਜਿੱਥੇ ਰਾਮਚੰਦਰ ਜੀ ਆਪ ਆ ਕੇ ਇੱਥੇ ਰੁਕੇ ਨੇ। ਰਾਮਚੰਦਰ ਜੀ ਉਨੀ ਸ਼੍ਰੀ ਰਾਮਚੰਦਰ ਜੀ ਰਾਤ ਇੱਥੇ ਰੁਕੇ ਹੈ। ਇਹ ਉਹ ਪਾਵਨ ਤੇ ਪਵਿੱਤਰ ਧਰਤੀ ਹੈਗੀ ਹੈ। ਤੇ ਇਸ ਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ, ਤੇ ਹਨੂੰਮਾਨ ਜੀ ਦਾ ਜਿਹੜਾ ਇੱਥੇ ਸਰੂਪ ਹੈਗਾ ਤੇ ਸਾਰੇ ਹਿੰਦੁਸਤਾਨ 'ਚ ਹੀ ਇਹ ਦੋ ਸਰੂਪ ਨੇ। ਇਸ ਤੋਂ ਇਲਾਵਾ ਇੱਕ ਨੇਪਾਲ ਦੇ ਵਿੱਚ ਹੈ ਤੇ ਇੱਕ ਆਪਣੇ amritsar ਦੇ ਵਿੱਚ ਆ। ਇਹ ਅੱਜ ਜੇ ਅਸੀਂ ਮੀਡੀਆ ਦੇ ਸਾਹਮਣੇ ਆ ਰਹੇ ਹਾਂ, ਮੰਦਿਰ ਕਮੇਟੀ ਜੇ ਆ ਰਹੀ ਆ, ਉਹਦਾ ਕਾਰਨ ਇਹ ਹੈ ਕਿ ਸਾਡੇ ਮੰਦਿਰ ਦੇ ਵਿੱਚ ਛੋਟੀ ਛੋਟੀਆਂ ਕੋਈ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਸੀ, ਅਸੀਂ ਆਪਣੇ ਮੰਦਿਰ ਦੇ ਪੰਡਤ ਨੂੰ ਸੇਵਾ ਮੁਕਤ ਕੀਤਾ ਪੱਚੀ ਬਾਰਾਂ ਦੋ ਹਜ਼ਾਰ ਚੌਵੀ ਦਾ। ਸੇਵਾ ਮੁਕਤ ਕਰਨ ਦਾ ਕਾਰਨ ਇਹ ਸੀ ਕਿ ਸਾਡੇ ਮੰਦਿਰ ਦੇ ਵਿੱਚ ਇੱਕ ਗਾਂ ਰੱਖੀ ਹੋਈ ਸੀ ਪੰਡਤ ਜੀ ਨੇ, ਜਿਹੜੀ ਕਿ ਗਾਂ ਮਰ ਗਈ ਤੇ ਇਹਨਾਂ ਨੇ ਗਾਂ ਅੰਦਰ ਹੀ ਨੱਪਤੀ। ਉਸ ਦਾ ਕਮੇਟੀ ਨੂੰ ਜਦੋਂ ਪਤਾ ਲੱਗਾ ਕਿ ਗਾਂ ਮਰ ਗਈ, ਤੁਸੀਂ ਅੰਦਰ ਹੀ ਨੱਪਤੀ ਹੈ ਤੇ ਕਿਉਂ ਕੀਤਾ ਇੱਦਾਂ ਦਾ ਕੰਮ, ਇਹਨਾਂ ਨੇ ਉਸ ਗੱਲ ਦੀ ਗਲਤੀ ਮੰਨਣ ਦੀ ਬਜਾਏ ਕਹਿੰਦੇ ਹੁਣ ਗਾਂ ਮਰ ਗਈ ਸੀ, ਜਗ੍ਹਾ ਬੜੀ ਸੀ, ਇਹ ਇੱਥੇ ਨੱਪਤੀ ਹੈ। ਉਸ ਗੱਲ ਨੇ ਇਹਨਾਂ ਨੇ ਮੰਦਿਰ ਦੀ ਮਰਿਆਦਾ ਨੂੰ ਭੰਗ ਕੀਤਾ। ਮੰਦਿਰ ਦੀ ਮਰਿਆਦਾ ਭੰਗ ਕਰਨ ਦੇ ਉੱਤੇ ਕਮੇਟੀ ਨੇ ਐਕਸ਼ਨ ਲੈਂਦਿਆਂ ਹੋਇਆਂ ਨੂੰ ਸੇਵਾ ਮੁਕਤ ਕਰਤਾ। ਉਸ ਤੋਂ ਇਲਾਵਾ ਮੈਂ ਤੁਹਾਨੂੰ ਕੁਝ ਫੋਟੋਗ੍ਰਾਫ ਦਿਖਾਉਣਾ ਚਾਹਾਂਗਾ ਇਹਨਾਂ ਦੇ ਪਰਿਵਾਰ ਦੀਆਂ। ਇਹ ਜਿਹੜੀਆਂ ਕਿ ਦੇਖੋ, ਇਹ ਜਿਹੜੀ ਨਜਾਇਜ਼ ਤੌਰ ਤੇ ਇੱਥੇ ਡੇਅਰੀ ਚਲਾ ਰਹੇ ਆ, ਜਿਨ੍ਹਾਂ ਦੀਆਂ ਪਾਥੀਆਂ, ਮੰਦਿਰ ਦੇ ਅੰਦਰ ਦਾ ਗੰਦ, ਇਹ ਜਿਹੜੀਆਂ ਚੱਪਲਾਂ ਪਾ ਕੇ, ਐਕਟਿਵਾ ਪਾ ਕੇ ਅੰਦਰ ਆ ਰਹੇ ਆ ਪੰਡਤ ਜੀ। ਇਹ ਪੰਡਤ ਉਹਨਾਂ ਦੇ ਵਾਈਫ ਹੈ ਜਿਹੜੀ ਕਿ ਐਕਟਿਵਾ ਲੈ ਕੇ ਜੁੱਤੇ ਪਾਏ ਹੋਏ ਅੰਦਰ ਜਾ ਰਹੀ ਹੈ। ਇਸ ਕੋਈ ਇਹ ਜਿਹੜੀ ਹੈਗੀ ਹੈ ਸੀਵਰੇਜ, ਇੱਥੇ amritsar ਮੰਦਿਰ ਦੇ ਵਿੱਚ ਕੋਈ ਸੀਵਰੇਜ ਸਿਸਟਮ ਨਹੀਂ ਹੈ। ਮੰਦਿਰ ਸੜਕ ਤੋਂ ਤਿੰਨ ਫੁੱਟ ਥੱਲੇ ਹੈ, ਚਾਰ ਫੁੱਟ, ਤੇ ਜਿੰਨਾ ਗੋਬਰ ਹੈ, ਜਿੰਨਾ ਨਵਾਣਾ ਧਵਾਣਾ, ਜਿੰਨਾ ਗੰਦ ਹੈ, ਇੱਕ ਟੋਏ 'ਚ ਜਾ ਰਿਹਾ ਤੇ ਉਹ ਟੋਏ ਦਾ ਨਾਲਾ ਬਣ ਗਿਆ ਤੇ ਜਿਹੜਾ ਨਾਲੇ ਦਾ ਸਾਰਾ ਪਾਣੀ ਸਰੋਵਰ ਦਾ ਪਾਣੀ ਨੂੰ ਗੰਦਾ ਕਰ ਰਿਹਾ ਸਾਡੇ। ਇਹ ਇਹ ਪੰਡਤਾਨੀ ਹੈ ਜੀ ਇਸ ਮੰਦਿਰ ਦੀ। ਇਹ ਜਿਹੜੇ ਇਹਨਾਂ ਦੇ ਦੁੱਧ ਧਾਰਾਂ ਕੱਢਣ ਵਾਲੇ ਮੁਲਾਜ਼ਮ ਨੇ, ਉਹ ਸਾਰੇ ਮੰਦਿਰ ਦੇ ਅੰਦਰ ਚੱਪਲਾਂ ਪਾ ਕੇ ਆ ਰਹੇ ਨੇ। ਇਸ ਦੇ ਕੁਆ ਇਹ ਦੇਖੋ ਗੰਦ ਦਾ ਇਹ ਆਲਮ ਹੈ ਕਿ ਮੰਦਿਰ ਦੇ ਵਿੱਚ ਪੰਡਤਾਂ ਨੇ ਇਸ ਤਰੀਕੇ ਦਾ ਡੇਅਰੀ ਦਾ ਆਪਣੀ ਜਿਹੜੀ ਚਲਾ ਰਹੇ ਉਹਦਾ ਗੰਦ ਪਾਇਆ ਹੋਇਆ। ਅਸੀਂ ਇਸ ਸੰਬੰਧ ਦੇ ਵਿੱਚ ਜਿਹੜਾ ਮੰਦਿਰ ਦੇ ਵਿੱਚ ਗਾਂ ਮਾਰ ਕੇ ਮਰ ਗਈ ਤੇ ਇਹਨੇ ਨੱਪਤੀ, ਉਹਦੇ ਕੁਆ ਤੇ ਮੰਦਿਰ ਦੀ ਮਰਿਆਦਾ ਭੰਗ ਕਰਨ ਦੇ ਖਿਲਾਫ ਕਮਿਸ਼ਨਰ ਉਹ ਪੁਲਿਸ ਨੂੰ ਇੱਕ ਕੰਪਲੇਂਟ ਦਿੱਤੀ ਹੋਈ ਹੈ, ਜਿਹੜੇ ਨੂੰ ਤਿੰਨ ਮਹੀਨੇ ਹੋ ਗਏ ਅਸੀਂ ਕੰਪਲੇਂਟ ਦਿੱਤਿਆਂ ਹੋਇਆ, ਤੇ ਇੱਕ ਕੰਪਲੇਂਟ ਅਸੀਂ ਕਮਿਸ਼ਨਰ ਉਹ ਕਾਰਪੋਰੇਸ਼ਨ ਨੂੰ ਵੀ ਦਿੱਤੀ ਹੈ। ਕਮਿਸ਼ਨਰ ਉਹ ਪੁਲਿਸ ਨੂੰ ਤੇ ਕਾਰਪੋਰੇਸ਼ਨ ਨੂੰ ਦੋਨਾਂ ਨੂੰ ਕੰਪਲੇਂਟ ਦਿੱਤੀ ਹੋਈ ਹੈ ਕਿ ਸਾਡੀ ਜਿਹੜੀ ਮੰਦਿਰ ਦੀ ਮਰਿਆਦਾ ਭੰਗ ਕੀਤੀ ਹੈ, ਗਾਂ ਮਰ ਗਈ, ਇਹਨਾਂ ਨੇ ਅੰਦਰ ਨੱਪਤੀ ਹੈ, ਜੁੱਤੀਆਂ ਚੱਪਲਾਂ ਪਾ ਕੇ ਅੰਦਰ ਆ ਰਹੇ ਆ। ਤੁਸੀਂ ਦੇਖੋਗੇ ਇਹਨਾਂ ਦੇ ਐਕਟਿਵੇ ਅੰਦਰ ਡੇਅਰੀ ਦੇ ਵਿੱਚ ਲੱਗੇ ਆ, ਇਹਨਾਂ ਦੀ ਮੋਟਰਸਾਈਕਲ ਉੱਥੇ ਲੱਗੇ ਹੋਏ ਆ ਤੇ ਉਹ ਸਾਰੀਆਂ ਦੇ ਕਵਾ ਗਿਆ ਨਾ ਮੰਦਿਰ ਦੀ ਮਰਿਆਦਾ ਭੰਗ ਕਰਨ ਦੇ ਇਹਨਾਂ ਦਾ ਐਫ ਆਈ ਆਰ, ਇਹਨਾਂ ਦੇ ਪਰ ਬਣਦਾ ਕਾਨੂੰਨੀ ਕਾਰਵਾਈ ਕੀਤੀ ਜੇ। ਉਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ, ਜਿਹੜੀ ਇਹ ਡੇਅਰੀ ਚਲਾ ਰਹੇ ਨੇ, ਉਹ ਮੰਦਿਰ ਦੀ ਡੇਅਰੀ ਨਹੀਂ ਹੈ, ਇਹ ਆਪਣੀ ਪ੍ਰਾਈਵੇਟ ਵਿਜੇ ਸ਼ਰਮੇ ਦੀ ਡੇਅਰੀ ਆ, ਜਿਹਦੇ ਕਵਾ ਇਹਨਾਂ ਨੇ ਪੰਦਰਾਂ ਸੋਲਾਂ ਗਾਵਾਂ ਰੱਖ ਲਈਆਂ, ਇਹਦਾ ਵਪਾਰ ਕਰ ਰਹੇ ਆ, ਦੁੱਧ ਵੇਚ ਰਹੇ ਆ। ਉਹ ਸਾਰਾ ਇਹਦਾ ਗੋਬਰ ਸਿਸਟਮ ਜਿਹੜਾ ਵੀ ਗੰਦ ਹੈਗਾ, ਉਹ ਸੀਵਰੇਜ ਦੇ ਵਿੱਚ ਜਾ ਰਿਹਾ। ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਤੁਸੀਂ ਉੱਥੇ ਜਾ ਕੇ ਦੇਖੋ, ਉਹ ਇੰਨਾ ਗੰਦ ਪੈ ਗਿਆ ਇੱਥੇ ਮੰਦਿਰ ਦੇ ਵਿੱਚ ਜਿਹੜਾ ਕੋਈ ਹਿਸਾਬ ਹੀ ਨਹੀਂ ਹੈ। ਉਹਦੇ ਕਵਾ ਹੀ ਜਿਹੜੀ ਕਮਿਸ਼ਨਰ ਕਾਰਪੋਰੇਸ਼ਨ ਨੂੰ ਇਹ ਹਵਾਲਾ ਵੀ ਦਿੱਤਾ ਸੀ, Punjab and Haryana High Court the C W P ਦੋ ਹਜ਼ਾਰ ਪੰਜ ਦੇ ਆਰਡਰਾਂ ਦੇ ਮੁਤਾਬਕ ਇੱਥੇ ਕਾਰਪੋਰੇਸ਼ਨ ਦੀ ਜੁਰਿਡਿਕਸ਼ਨ ਦੇ ਵਿੱਚ ਕੋਈ ਵੀ ਡੇਅਰੀ ਨਹੀਂ ਚੱਲ ਚੱਲ ਸਕਦੀ। ਇਹ ਨਜਾਇਜ਼ ਤੌਰ ਤੇ ਤੌਰ ਤੇ ਜਿਹੜੀ ਡੇਅਰੀ ਚੱਲ ਰਹੀ ਹੈ, ਅਸੀਂ ਤੇ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਕਰਾਂਗੇ, ਇੱਕ ਤੇ ਬੰਦੀ ਜਿਹੜੀ ਮੰਦਿਰ ਦੀ ਮਰਿਆਦਾ ਭੰਗ ਕੀਤੀ, ਗਾਂ ਮਾਰ ਕੇ ਇਹਨਾਂ ਨੇ ਅੰਦਰ ਨੱਪਤੀ, ਦੂਜਾ ਨਜਾਇਜ਼ ਤੌਰ ਤੇ ਡੇਅਰੀ ਚਲਾ ਰਹੇ ਆ। ਜੇ ਇਹਨਾਂ ਨੇ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਨਾ ਕੀਤੀ ਤੇ ਅਸੀਂ ਮਾਨਯੋਗ Punjab and Haryana High Court ਦਾ ਰੁਖ ਕਰੇਗੀ ਮੰਦਿਰ ਕਮੇਟੀ।
ਤਾਂ ਅਸੀਂ ਜਿਹੜੇ ਮੰਦਿਰ ਦੇ ਜਿਹੜੇ ਜੋ ਪੰਡਤ ਜੀ ਹੈਗੇ ਨੇ, ਜਿਨ੍ਹਾਂ ਨੂੰ ਕਿ ਉਹਨਾਂ ਸੇਵਾ ਮੁਕਤ ਕਰ ਦਿੱਤਾ ਗਿਆ, ਲੇਕਿਨ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ। ਤੁਹਾਡੇ ਤੇ ਆਰੋਪ ਹੈਗੇ ਆ ਜੀ, ਤੁਹਾਨੂੰ ਜੋ ਪੱਚੀ ਬਾਰਾਂ ਨੂੰ ਜਿਹੜਾ ਤੁਹਾਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਤੇ ਇੱਕ ਆਰੋਪ ਇਹ ਵੀ ਹੈਗਾ ਜੀ ਤੁਸੀਂ ਇੱਥੇ ਗਾਵਾਂ ਰੱਖੀਆਂ, ਤੁਸੀਂ ਵਪਾਰ ਕਰਦੇ ਹੋ, ਦੁੱਧ ਦਾ ਵਪਾਰ ਕਰਦੇ ਹੋ, ਤਾਂ ਇਸੇ ਜਗ੍ਹਾ ਤੇ ਤੁਸੀਂ ਗਾਂ ਵੀ ਨੱਪੀ ਸੀ। ਤੁਹਾਡਾ ਕੀ ਕਹਿਣਾ?
ਦੇਖੋ ਭਗਤ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਹਨੂੰਮਾਨ ਜਯੰਤੀ ਬਹੁਤ ਬਹੁਤ ਸ਼ੁਭਕਾਮਨਾਵਾਂ। ਪਰਮਾਤਮਾ ਸਭ ਦਾ ਭਲਾ ਕਰੇ, ਸਭ ਦਾ ਕਲਿਆਣ ਕਰੇ। ਜੇ ਕਹਿੰਦੇ ਆ ਕਿ ਬਈ ਤੁਹਾਨੂੰ ਆਪਾਂ ਸੇਵਾ ਮੁਕਤ ਕਰ ਦਿੱਤਾ, ਇਹਦਾ ਕੋਈ ਕਾਰਨ ਵੀ ਤਾਂ ਹੋਏਗਾ ਕੱਢਣ ਦਾ।
ਕਾਰਨ ਉਹਨਾਂ ਨੇ ਦੱਸਿਆ ਜੀ, ਕਾਰਨ ਇਹੀ ਦੱਸਿਆ ਕਿ ਜਿੱਦਾਂ ਐਕਟਿਵਾ ਸਕੂਟਰ ਅੰਦਰ ਆਉਂਦੇ ਨੇ, ਮੰਦਿਰ ਦੇ ਅੰਦਰ ਆਉਂਦੇ ਨੇ, ਗਾਂ ਜਿਹੜੀ ਇੱਥੇ ਦੱਬੀ ਸੀਗੀ ਤੁਹਾਡੇ ਵੱਲੋਂ ਦੱਬੀ ਗਈ ਹੈ, ਤਾਂ ਇਸ ਤੋਂ ਇਲਾਵਾ ਜਿਹੜਾ ਤੁਸੀਂ ਗਾਵਾਂ ਦਾ ਦੁੱਧ ਵੇਚਣ ਦਾ ਵਪਾਰ ਕਰ ਰਹੇ ਹੋ।
ਇਹ ਭਗਤ ਜੀ ਸਾਡੇ ਤੀਸਰੀ ਪੀੜ੍ਹੀ ਹੈ ਇੱਥੇ ਸੇਵਾ ਕਰਦੇ ਮੰਦਿਰ 'ਚ। ਸਾਡੇ ਪਿਤਾ ਜੀ ਤੋਂ ਹੱਦ ਹੀ ਇਹ ਮੰਦਿਰ ਬਣਿਆ, ਉਹਨਾਂ ਨੇ ਹੀ ਸਹਿਯੋਗ ਕਰਕੇ ਕਮੇਟੀ ਬਣਾਈ ਸੀ। ਤੇ ਜਦੋਂ ਸਾਡੀ ਅੱਖ ਖੁੱਲੀ, ਮੇਰੀ ਬੱਤੀ ਸਾਲ ਉਮਰ ਹੈ, ਮੇਰੀ ਅੱਖ ਖੁੱਲੀ ਤੇ ਮੈਂ ਆਪਣੇ ਆਂਗਣ 'ਚ ਗਾਂ ਮਾਤਾ ਦੇਖੀ ਆ, ਕਿਉਂਕਿ ਆਪਾਂ ਬ੍ਰਾਹਮਣ ਹੈਗੇ ਆ ਤੇ ਪ੍ਰਭੂ ਦੀ ਸੇਵਾ ਕਰਦੇ ਆ ਤੇ ਹਿੰਦੂ ਸਮਾਜ ਦੇ ਵਿੱਚ ਗਊ ਦਾਨ ਹੁੰਦਾ, ਤੇ ਬ੍ਰਾਹਮਣ ਦੇ ਤੌਰ ਤੇ ਸਾਡੇ ਦਾਦਾ ਜੀ ਨੂੰ, ਸਾਡੇ ਪਿਤਾ ਜੀ ਨੂੰ ਸਾਨੂੰ ਗਊਆਂ ਦਾਨ ਹੋਈਆਂ ਸੀ। ਤੇ ਉਹ ਗਊਆਂ ਅੱਜ ਤੋਂ ਨਹੀਂ, ਘੱਟੋ ਘੱਟ ਪੈਂਤੀ ਸਾਲ ਛੱਤੀ ਸਾਲ ਹੋ ਗਏ ਲਮਸਮ ਇੱਥੇ ਸੇਵਾ ਚੱਲ ਰਹੀ ਹੈ। ਉਸ ਟਾਈਮ ਕੋਈ ਓਬਜੈਕਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀ। ਸੱਚਾਈ ਇਹ ਹੈ ਕਿ ਬਈ ਕਮੇਟੀ ਦੇ ਇੱਕ ਮੈਂਬਰ ਨੇ, ਦੀਪਕ ਸ਼ਰਮਾ ਨਾਮ ਦਾ ਬੰਦਾ, ਉਹ ਇੱਕ ਸਾਲ ਤੋਂ ਮੈਨੂੰ ਹਰਾਸਮੈਂਟ ਕਰ ਰਿਹਾ ਸੀ, ਸਾਡੇ ਪਰਿਵਾਰ ਨੂੰ ਗਾਲ ਮੰਦਾ ਕੱਢਦਾ ਸੀ ਤੇ ਕੋਈ ਰਿਸ਼ਤੇਦਾਰ ਆ ਜਾਂਦਾ ਸੀ ਤਾਂ ਉਹਨੂੰ ਕਹਿੰਦਾ ਸੀ ਜੁੱਤੀਆਂ ਸਿਰ ਤੇ ਲੈ ਕੇ ਜਾਓ ਜੀ। ਤੇ ਜਦੋਂ ਆਪਾਂ ਬੇਨਤੀ ਕਰੀਦੀ ਸੀ ਕਮੇਟੀ ਨਾਲ ਕਿ ਭਗਤ ਜੀ ਕੁਛ ਸੋਚੋ ਇਹਦੇ ਬਾਰੇ, ਮੰਦਰ ਦਾ ਮਾਹੌਲ ਖਰਾਬ ਹੋ ਰਿਹਾ, ਪਰ ਇਹਨਾਂ ਨੇ ਕਹਿੰਦੇ ਆਪਾਂ ਕਰਦੇ ਹਾਂ ਕਰਦੇ ਹਾਂ ਕਰਦੇ ਕਰਾਂਦੇ ਬਹੁਤ ਸਥਿਤੀ ਖਰਾਬ ਹੋ ਗਈ। ਇੱਥੇ ਤੱਕ ਨੌਬਤ ਆ ਗਈ, ਸਾਡੀ ਸਿਸਟਰ ਮਾਂ ਨੂੰ ਮਿਲਣ ਆਉਂਦੀ ਸੀ ਤੇ ਕਹਿੰਦਾ ਸੀ ਕਿ ਤੁਸੀਂ ਮਿਲਣ ਕਿਉਂ ਆਉਂਦੇ ਉੱਥੇ, ਤੁਹਾਡਾ ਕੀ ਮਤਲਬ ਇੱਥੇ ਅੰਦਰ ਆਉਣਾ। ਤੇ ਜੁੱਤੀਆਂ ਚੱਪਲਾਂ ਦੀ ਗੱਲ ਕਰਦੇ ਭਗਤ ਜੀ, ਆ ਪ੍ਰਾਂਗਣ ਵੱਖਰਾ ਮੰਦਰ ਦਾ, ਸਾਡਾ ਪਰਿਵਾਰ ਇੱਥੇ ਰਹਿ ਰਿਹਾ, ਪੈਂਤੀ ਚਾਲੀ ਸਾਲ ਹੋ ਗਏ ਸਾਡੇ ਪਰਿਵਾਰ ਨੂੰ ਇੱਥੇ ਰਹਿੰਦੇ ਰਹਿੰਦੇ, ਤੇ ਉਸ ਟਾਈਮ ਕੋਈ ਓਬਜੈਕਸ਼ਨ ਨਹੀਂ ਸੀ।
ਅੱਜ ਓਬਜੈਕਸ਼ਨ ਕਿਉਂ ਹੋਣ ਲੱਗੀ ਹੈ? ਇਸ ਕਰਕੇ ਕਿ ਬਈ ਮੈਂ ਆਪਣਾ ਹੱਕ ਵਾਸਤੇ ਲੜਿਆ।
ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਜਿੱਦਾਂ ਉਹਨਾਂ ਦਾ ਕਹਿਣਾ ਕਿ ਗਾਂ ਤੁਸੀਂ ਇੱਥੇ ਦੱਬੀ ਸੀ,
ਦੇਖੋ ਭਗਤ ਜੀ, ਹੁੰਦਾ ਕੀ ਹੈ, ਹਿੰਦੂ ਸਮਾਜ ਦੇ ਕਿਹਾ ਜਾਂਦਾ ਕਿ ਗਊ ਮਾਤਾ ਨੂੰ ਦਫਨਾਇਆ ਜਾਂਦਾ, ਨਾ ਕਿ ਜਲਾਇਆ ਜਾਂਦਾ, ਨਾ ਸੜਕ ਤੇ ਸੁੱਟਿਆ ਜਾਂਦਾ। ਮੇਰੇ ਕੋਲ ਬਈ ਇੰਨਾ ਪਾਪ ਹੋਇਆ ਕਿ ਮੈਂ ਉਹ ਸੜਕ ਤੇ ਨਹੀਂ ਸੁੱਟ ਪਾਇਆ ਉਹਨੂੰ ਜਾਂ ਬੂਚੜਖਾਨੇ ਨਹੀਂ ਦੇ ਪਾਇਆ।
ਕਟਵਾਇਆ ਨਹੀਂ ਆਪਾਂ।
ਆਪਾਂ ਦੇ ਬਿਲਕੁਲ ਹਿੰਦੂ ਰੀਤੀ ਰਿਵਾਜ ਦੇ ਨਾਲ ਗੱਡਾ ਕਰਕੇ ਬਿਲਕੁਲ ਸੰਸਕ੍ਰਿਤਿਕ ਤਰੀਕੇ ਦੇ ਨਾਲ ਉਹਨੂੰ ਧਰਤੀ ਮਾਤਾ ਦੇ ਹਵਾਲੇ ਕੀਤਾ।
ਇੱਥੇ ਹੀ ਮਤਲਬ ਦਬਾ ਦਿੱਤਾ ਗਿਆ ਸੀਗਾ,
ਗਊਸ਼ਾਲਾ ਦੇ ਪ੍ਰਾਂਗਣ 'ਚ ਹੀ ਕੀਤਾ ਮੈਂ, ਮੰਦਿਰ ਦੇ ਅੰਦਰ ਜਾ ਕੇ ਨਹੀਂ ਕੀਤਾ। ਤੇ ਦੂਸਰੀ ਗੱਲ ਜੀ ਭਗਤ ਜੀ,
ਇੱਕ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਜਿੱਥੇ ਤੁਸੀਂ ਰਿਹਾਇਸ਼ ਕੀਤੀ ਹੈ, ਇਹ ਕਮੇਟੀ ਦੇ ਜਿਹੜੇ ਕਮਰੇ ਉਹਨਾਂ ਵੱਲੋਂ ਤਿਆਰ ਕੀਤੇ ਗਏ ਸੀਗੇ, ਤਾਂ ਉਸ ਤੋਂ ਬਾਅਦ ਜੋ ਤੁਹਾਡੇ ਫਾਦਰ ਸਾਹਿਬ ਸੀਗੇ ਜਿਹੜੇ ਪਹਿਲਾਂ ਸੇਵਾ ਕਰਦੇ ਸੀਗੇ, ਤਾਂ ਉਹਨਾਂ ਨੇ ਦੋ ਕਮਰੇ ਖੁਲਵਾਏ ਸੀ ਕਿ ਬੇਟੀ ਦੇ ਕਾਰਜ ਵਾਸਤੇ, ਵਿਆਹ ਵਾਸਤੇ, ਤਾਂ ਉਸ ਤੋਂ ਬਾਅਦ ਤੁਸੀਂ ਇੱਥੇ ਰਿਹਾਇਸ਼ ਕਰ ਲਈ।
ਅਹ ਭਾਜੀ ਮੈਂ ਬੋਲਾਂ?
ਇਹ ਦੱਸੋ।
ਹਾਂਜੀ, ਰਾਮ ਰਾਮ ਜੀ, ਮੈਂ ਰਾਮਤਲਾਈ ਮੰਦਿਰ ਦੀ ਪੰਡਤਾਨੀ ਆ। ਤੇ ਦੇਖੋ, ਪਿਛਲੇ ਚਾਲੀ ਸਾਲਾਂ ਤੋਂ ਸੱਸ ਸਹੁਰੇ ਮੇਰੇ ਇੱਥੇ ਬਾਬਾ ਜੀ ਨੇ ਸਾਰਾ ਮੰਦਿਰ ਬਣਾਇਆ। ਸਭ ਨੂੰ ਪਤਾ, ਈਵਨ amritsar 'ਚ ਜੋ ਜੋ ਜਾਣਦੇ ਆ ਨਾ ਰਾਮਤਲਾਈ ਦਾ, ਸਭ ਨੂੰ ਪਤਾ ਕਿ ਕਿੰਨੇ ਕੀ ਕੀਤਾ। ਤੇ ਗੱਲ ਆਂਦੀ ਪਈ ਹੈ ਕਿ ਕਮਰਿਆਂ ਦੀ, ਤੇ ਇਹ ਜਿਹੜਾ ਹੈਗਾ ਹੈ ਬੱਸੀ ਸਾਹਿਬ ਵੱਲੋਂ ਪੌਣੇ ਤਿੰਨ ਕਰੋੜ ਰੁਪਈਆ ਮੰਦਿਰ ਦੇ ਲਈ ਸੈਂਕਸ਼ਨ ਹੋਇਆ ਸੀਗਾ, ਕਿਉਂਕਿ ਪ੍ਰਾਚੀਨ ਮੰਦਿਰ ਹੈ ਤੇ ਇਹਦਾ ਵਿਕਾਸ ਹੀ ਨਹੀਂ ਸੀ ਹੋਇਆ। ਛੱਬੀ ਸਤਾਈ ਸਾਲਾਂ ਤੋਂ ਇੱਕ ਕਮੇਟੀ ਚੱਲ ਰਹੀ, ਕੁਛ ਤੇ ਵਿਕਾਸ ਕਰਦੇ, ਕੋਈ ਵਿਕਾਸ ਨਹੀਂ ਹੋਇਆ, ਠੀਕ ਹੈ। ਤੇ ਵੀਹ ਸਾਲਾਂ ਤੋਂ ਪਹਿਲਾਂ ਇੱਥੇ ਕਾਰ ਸੇਵਾ ਹੋਈ ਸੀ ਸਰੋਵਰ ਦੀ, ਉਹ ਵੀ ਅੱਜ ਤੱਕ ਬਿਲਕੁਲ ਨਹੀਂ ਹੋਈ ਹੈ। ਤੇ ਕਮਰਿਆਂ ਤੇ ਜੇ ਆ ਜਾਈਏ ਨਾ ਆਪਾਂ, ਤੇ ਉਹਨਾਂ ਨੇ ਜਦੋਂ ਪ੍ਰੋਜੈਕਟ ਸ਼ੁਰੂ ਕਰਵਾਇਆ ਉਸ ਟਾਈਮ ਸਿਰਫ ਤੇ ਸਿਰਫ, ਹਾਂਜੀ ਤੁਸੀਂ ਬੇਸ਼ੱਕ ਉਹਦੀ ਇੱਕ ਲੈ ਸਕਦੇ ਹੋ, ਤੇ ਉਸ ਟਾਈਮ ਕੀ ਹੋਇਆ ਸੀਗਾ ਕਿ ਉਹਨਾਂ ਨੇ ਇੱਕ ਪ੍ਰੋਜੈਕਟ ਸ਼ੁਰੂ ਕਰਾਇਆ ਤੇ ਇੱਕ ਜਿੱਦਾਂ ਇੱਕ ਢਾਂਚਾ ਇੱਕ ਢਾਂਚਾ ਸੀ ਖਾਲੀ ਉਹਦੀ। ਭਾਜੀ ਸਾਡੇ ਸਾਰੇ ਕੋਲ ਸਾਡੇ ਕੋਲ ਸਾਰੀ ਪਿਕਚਰਸ, ਸਾਡੇ ਕੋਲ ਬਿਲਸ ਨੇ ਜਿਹੜੇ ਆਪਾਂ ਖਰਚੇ ਸੀ ਪੈਸੇ ਇੱਕ ਢਾਂਚੇ ਦੇ। ਤੁਸੀਂ ਮੈਨੂੰ ਦੱਸੋ ਕਿ ਜਿੱਥੇ ਕੋਈ ਵਾਸ਼ਰੂਮ ਨਹੀਂ, ਜਿੱਥੇ ਕੋਈ ਕਿਚਨ ਨਹੀਂ ਤੇ ਜਿੱਥੇ ਕੋਈ ਖਿੜਕੀ ਬੂਹੇ ਬਾਰੀਆਂ ਨਹੀਂ, ਇੱਕ ਪਰਿਵਾਰ ਕਿੱਦਾਂ ਰਹਿੰਦਾ? ਤੇ ਜਿਹੜੇ ਇਹ ਕਹਿੰਦੇ ਪਏ ਨੇ ਕਿ ਆਪਾਂ ਕੁੜੀ ਦੇ ਵਿਆਹ ਲਈ ਦਿੱਤੇ, ਕੁੜੀ ਦੇ ਵਿਆਹ ਦੀਆਂ ਵੀ ਭਾਜੀ ਸਾਡੇ ਕੋਲ ਫੋਟੋਆਂ ਨੇ, ਉੱਥੇ ਰੋੜੇ ਪਏ ਸੀ ਜਦੋਂ ਕੁੜੀ ਦਾ ਵਿਆਹ ਹੋਇਆ ਹੋਇਆ ਸੀ। ਇਹ ਭਾਜੀ ਸਰਾਸਰ ਗਲਤ ਨੇ। ਤੇ ਇੱਕ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹੈਗੀ ਹਾਂ ਕਿ ਜਿਹੜੇ ਤੁਹਾਨੂੰ ਇੰਟਰਵਿਊ ਦੇ ਰਹੇ ਨੇ ਪੁਨੀਤ ਮਹਾਜਨ ਜੀ, ਇਹ ਚਾਰ ਮਹੀਨੇ ਪਹਿਲੇ ਮੰਦਿਰ 'ਚ ਇਹਨਾਂ ਨੇ ਐਂਟਰ ਕੀਤਾ, ਆਉਂਦਿਆਂ ਹੀ ਸਾਡੇ ਇੱਕ ਬੱਚੇ ਤੇ ਇਹਨਾਂ ਨੇ ਹੱਥ ਚੁੱਕਿਆ। ਕਿਸ ਗੱਲ ਤੇ? ਕਿਉਂਕਿ ਉਹ ਬੱਚਾ ਬਿਮਾਰ ਸੀਗਾ ਤੇ ਉਸ ਦਿਨ ਉਹ ਚਲੋ ਜੂਤੇ ਪਾ ਕੇ ਆ ਗਿਆ, ਉਹਨੇ ਮਾਫੀ ਵੀ ਮੰਗੀ, ਬਟ ਸਟਿਲ ਇਹਨਾਂ ਨੇ ਆਂਦੇ ਹੀ ਚਾਰ ਪੰਜ ਚਪੇੜਾਂ ਉਹਨਾਂ ਦੇ ਧਰੀਆਂ। ਉਹਦੀ ਵੀ ਵੀਡੀਓ ਮੇਰੇ ਕੋਲ ਹੈਗੀ ਹੈ। ਬਟ ਜੋ ਇਹ ਗੁੰਡਾਗਰਦੀ ਇਹ ਬੰਦੇ ਨੇ ਆ ਕੇ ਇੱਥੇ ਕੀਤੀ ਹੈ ਨਾ, ਜਣੇ ਖਣੇ ਨੂੰ, ਭਾਜੀ ਸੁਣ ਲਓ, ਜਣੇ ਖਣੇ ਨੂੰ ਸਾਡੇ ਖਿਲਾਫ ਗਲਤ ਖਬਰਾਂ ਫੈਲਾ ਰਹੇ ਨੇ, ਤੇ ਇਹ ਚੀਜ਼ ਚੰਗੀ ਨਹੀਂ। ਜੋ ਚੀਜ਼ ਹੋਈ ਆ ਉਹ ਐਕਚੁਅਲ 'ਚ ਇਹ ਸਾਰੇ ਭਗਤ, ਆਪਾਂ ਇਹਨਾਂ ਨੂੰ ਤਿੰਨ ਮਹੀਨੇ ਤੋਂ ਕਿਹਾ, ਸਾਰੀ ਸੰਗਤ ਨੇ ਕਿਹਾ ਕਿ ਕਮੇਟੀ ਵਾਲੇ ਨੂੰ ਆਓ ਤੁਸੀਂ, ਆਪਾਂ ਸਾਰੇ ਗੱਲ ਕਰਦੇ ਹਾਂ ਕਿ ਮੰਦਰ 'ਚ ਪੰਡਤ ਜੀ ਦੇ ਨਾਲ ਇੱਦਾਂ ਕਿਉਂ ਹੋ ਰਿਹਾ। ਇਹਨਾਂ ਨੇ ਜਦੋਂ ਤੁਹਾਨੂੰ ਦੱਸਿਆ ਨਾ ਕਿ ਇਸ ਤਰੀਕ ਨੂੰ ਪੰਡਤ ਜੀ ਨੂੰ ਆਪਾਂ ਬਰਖਾਸਤ ਕਰਤਾ ਸੀਗਾ, ਉਹ ਕੋਈ ਤਰੀਕ ਨਹੀਂ ਸੀ। ਐਕਚੁਅਲ 'ਚ ਕੀ ਸੀਗਾ ਕਿ ਅਠਾਰਾਂ ਤਰੀਕ ਨੂੰ, ਅਠਾਰਾਂ ਜਨਵਰੀ ਨੂੰ ਇਨਸੀਡੈਂਟ ਹੋਇਆ ਸੀ, ਜਦੋਂ ਪੰਡਿਤ ਜੀ ਦੇ ਹੱਥ ਤੋੜਿਆ ਗਿਆ ਸੀਗਾ। ਹਾਂ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਚਲੋ ਜੀ ਆਪਾਂ ਇੱਕ ਪਲਾਨ ਬਣਾਉਂਦੇ ਹਾਂ, ਆਪਾਂ ਤੇ ਪੰਡਿਤ ਨੂੰ ਪਹਿਲੇ ਕੱਢਿਆ ਸੀ। ਇਹ ਗੱਲ ਸੀਗੀ ਭਾਜੀ। ਹੁਣ ਬਾਕੀ ਭਗਤ ਜੀ ਖੜੇ ਨੇ, ਤੁਸੀਂ ਪੁੱਛ ਸਕਦੇ ਹੋ।
ਤੁਸੀਂ ਮਤਲਬ ਤੁਹਾਡੇ ਮੁਤਾਬਕ ਕਿ ਜਿਹੜੇ ਵਨੀਤ ਮਹਾਜਨ ਨੇ ਜਾਂ ਦੀਪਕ ਸ਼ਰਮਾ ਨੇ, ਉਹ ਜ਼ਿਆਦਾਤਰ ਤੰਗ ਤੰਗ ਕਰ ਰਹੇ ਨੇ, ਤਾਂ ਵਨੀਤ ਮਹਾਜਨ ਜਿਹੜੇ ਹੁਣ ਥੋੜੀ ਦੇਰ ਹੀ ਹੋਈ ਹੈ ਇਹਨਾਂ ਨੂੰ ਕਮੇਟੀ ਦੇ ਵਿੱਚ,
ਇਹ ਹੁਣ ਆਏ, ਚਾਰ ਮਹੀਨੇ ਤੋਂ ਆਏ ਆ। ਇਹ ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ ਆਉਂਦੇ, ਇਹਨਾਂ ਨੂੰ ਕਿਉਂ ਨਹੀਂ ਓਬਜੈਕਸ਼ਨ ਅਜੇ ਤੇ ਭਾਜੀ ਜੀ?
ਇੱਕ ਚੀਜ਼ ਇੱਕ ਚੀਜ਼ ਹੋਰ ਕਲੀਅਰ ਕਰਨੀ ਚਾਹਾਂਗਾ ਕਿ ਜਿਹੜਾ ਦੁੱਧ ਦਾ ਵਪਾਰ ਵੀ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ?
ਦੇਖੋ ਭਗਤ ਜੀ, ਦੁੱਧ ਦਾ ਕੋਈ ਵਪਾਰ ਨਹੀਂ ਹੋ ਰਿਹਾ ਇੱਥੇ। ਜੋ ਦੁੱਧ ਭਗਤਾਂ ਨੂੰ ਦਿੱਤਾ ਜਾਂਦਾ, ਇਹਨਾਂ ਪਰਚੀ ਕੱਟ ਕੇ ਦੇ ਦਿੱਤੀ ਜਾਂਦੀ ਹੈ। ਇਹ ਆਪਣੇ ਵੱਲੋਂ ਚਾਰਾ, ਤੂੜੀ, ਪੱਠੇ ਦਿੰਦੇ ਆ, ਕਿਉਂਕਿ ਗਾਂ ਕੁਝ ਖਾਏਗੀ ਤਾਂ ਕੁਝ ਦੇਗੀ।
ਹਾਂਜੀ, ਇਹ ਵੀ ਭਾਜੀ ਸੇਵਾ ਹੀ ਨੇ।
ਇਹਦੇ ਵਿੱਚ ਕੋਈ ਵਪਾਰ ਨਹੀਂ ਹੈ। ਤੇ ਦੂਸਰੀ ਗੱਲ ਭਗਤ ਜੀ, ਜਿਹੜੀ ਕਮੇਟੀ ਸਾਡੀ ਹੈ ਮੰਦਰ ਰਾਮਤਲਾਈ ਦੀ ਬਣੀ ਹੋਈ ਹੈ, ਇਹਨਾਂ ਨਾ ਕੋਈ ਜੁਆਇਨਿੰਗ ਲੈਟਰ ਹੈਗਾ ਮੇਰੇ ਵੱਲੋਂ, ਨਾ ਕੋਈ ਰਿਜ਼ਾਈਨ ਲੈਟਰ ਹੈਗਾ ਮੇਰਾ, ਕਿਉਂਕਿ ਮੈਂ ਜਨਮਜਾਤ ਇੱਥੇ ਰਹਿਣ ਵਾਲਾ, ਇੱਥੇ ਸੇਵਾ ਕਰਨ ਵਾਲਾ, ਮੇਰੇ ਪਿਤਾ ਜੀ ਤੇ ਸੇਵਾ ਕਰਨ ਵਾਲੇ, ਇਹ ਤੇ ਪਿਤਾ ਜੀ ਦੇ ਹੱਥ ਦੀ ਕਮੇਟੀ ਬਣੀ ਹੈ। ਇਹ ਹੁਣ ਆਪਣਾ ਦਿਖਾਣਾ ਚਾਹੁੰਦੇ ਸੀ ਦਬਦਬਾ ਕਿ ਦੇਖੋ ਜੀ ਸਾਡੇ ਕਹਿਣ ਤੇ ਤੂੰ ਪਰਚਾ ਵਾਪਸ ਲੈ ਲਾ।
ਇਹ ਮੇਰੇ ਬੱਚੇ ਨੇ, ਇਹਨਾਂ ਦਾ ਬ੍ਰਦਰ ਵੀ ਇੱਥੋਂ ਦਾ ਹੀ ਹੈ ਭਾਜੀ ਸਾਰੇ।
ਪਰ ਮੈਂ ਕਿਹਾ ਦੇਖੋ ਜੀ, ਹੁਣ ਹੋ ਰਿਹਾ ਨਿਆਂ ਦੀ ਗੱਲ। ਅੱਜ ਮੇਰੀ ਹੱਥ ਤੋੜਿਆ, ਕੱਲ ਮੇਰਾ ਤੁਸੀਂ ਧੌਣ ਵੀ ਵੱਢ ਸਕਦੇ ਹੋ।
ਹਾਂ,
ਹੱਕ ਸਾਰਿਆਂ ਵਾਸਤੇ, ਕਾਨੂੰਨ ਸਾਰਿਆਂ ਵਾਸਤੇ ਆ। ਤੇ ਮੈਂ ਹੁਣ ਕਾਨੂੰਨ ਵਾਸਤੇ ਲੜਿਆ ਤੇ ਮੈਨੂੰ ਕਹਿੰਦੇ ਆ ਦੇਖ ਲੈ ਰਾਜੇ, ਜਾਂ ਤੇ ਤੂੰ ਪਰਚਾ ਵਾਪਸ ਲੈ, ਨਹੀਂ ਤੇ ਗਾਂਹ ਹੋਣਾ ਬਹੁਤ ਮਾੜਾ।
ਹਾਂ,
ਮੈਂ ਕਿਹਾ ਮੇਰਾ ਕੀ ਮਾੜਾ ਕਰੋਗੇ ਤੁਸੀਂ? ਹੁਣ ਇਹ ਕਰਤੂਤਾਂ ਹੁਣ ਇਹ ਦਿਖਾਣਾ ਸ਼ੁਰੂ ਕਰਤੀਆਂ। ਇੱਕ ਪੁਜਾਰੀ ਦੇ ਤੌਰ ਤੇ ਮੈਂ ਕੀ ਚਾਹੁੰਦਾ ਲੋਕਾਂ ਕੋਲ, ਮੈਂ ਤਾਂ ਸਭ ਦਾ ਭਲਾ ਹੀ ਮੰਗਦਾ, ਪਰ ਜਦੋਂ ਮੇਰੇ ਨਾਲ ਅਤੀ ਹੋ ਗਈ ਹੈ ਤਾਂ ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਵੀ ਸਦਬੁੱਧੀ ਦੇਵੇ।
ਜੀ, ਮਤਲਬ ਤੁਸੀਂ ਇਹ ਚੀਜ਼ ਮੰਨਦੇ ਹੋ ਸਾਰੀ ਕਿ ਠੀਕ ਹੈ, ਗਊ ਇੱਥੇ ਦਫਨਾਈ ਗਈ ਸੀਗੀ, ਜਾਂ ਕਮਰੇ ਦਾ ਜਿੱਦਾਂ ਤੁਸੀਂ ਦੱਸਿਆ, ਤਾਂ ਉਸਦੇ ਨਾਲ ਜਿੱਦਾਂ ਐਕਟਿਵਾ ਜਾਂ ਸਕੂਟਰ ਜਾਂ ਚੱਪਲਾਂ ਲੈ ਕੇ ਅੰਦਰ ਆਇਆ ਜਾਂਦਾ, ਕਿ ਇਹ ਠੀਕ ਹੈ?
ਦੇਖੋ ਭਗਤ ਜੀ, ਆਪਾਂ ਤਾਂ ਇਹਨਾਂ ਨੂੰ ਇੰਨਾ ਵੀ ਕਿਹਾ ਕਿ ਤੁਸੀਂ ਬਾਹਰ ਇੱਕ ਅਲਮਾਰੀ ਲਵਾ ਦਿਓ, ਮੈਂ ਸਾਰੇ ਆਪਣਾ ਜੁੱਤੀਆਂ ਚੱਪਲਾਂ ਬਾਹਰ ਲਾਵਾਂਗਾ। ਇਹਨਾਂ ਨੇ ਕੋਈ ਨਹੀਂ ਸੁਣੀ। ਮੈਂ ਹੁਣ ਮੈਨੂੰ ਆ ਕੇ ਭਗਤ ਸਭ ਤੋਂ ਪਹਿਲਾਂ ਮੰਦਰ ਦੇ ਐਂਟਰ ਆ ਕੇ ਇਹੀ ਕਹਿੰਦੇ ਕਿ ਤਲਾਅ ਕਿੰਨਾ ਗੰਦਾ ਪੰਡਿਤ ਜੀ। ਫਿਰ ਮੈਂ ਭਗਤਾਂ ਨੂੰ ਕਹਿੰਦਾ, ਭਗਤ ਜੀ ਦੇਖੋ ਉੱਥੇ ਨੰਬਰ ਲਿਖੇ ਆ, ਇਹ ਮੈਂਬਰ ਹੈਗੇ, ਇਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਹੋ। ਉਹਦੇ ਉੱਤੇ ਵੀ ਮੈਨੂੰ ਆ ਕੇ ਕਹਿੰਦੇ ਆ ਕਿ ਤੂੰ ਲੋਕਾਂ ਨੂੰ ਭੜਕਾਨਾ। ਦੇਖੋ ਜੀ, ਇਹ ਭੜਕਾਣਾ ਨਹੀਂ ਹੁੰਦਾ। ਲੋਕੀ ਕੋਈ ਵੀ ਹੈ, ਤੁਸੀਂ ਵੀ ਅੰਦਰ ਆਏ ਹੋ, ਤੁਸੀਂ ਵੀ ਕਿਹਾ ਹੋਣਾ ਕਿ ਪਾਣੀ ਕਿੰਨਾ ਗੰਦਾ, ਇਹਦੇ ਤੁਸੀਂ ਵੀ ਕਿਹਾ ਹੋਣਾ ਇਸ ਚੀਜ਼ ਦਾ।
ਇਹ ਵੀ ਪਾਣੀ ਤੁਹਾਨੂੰ ਸਭ ਨੂੰ ਨਜ਼ਰ ਆਏਗਾ।
ਤੇ ਇਹ ਹੁਣ ਲੋਕੀ ਮੈਨੂੰ ਕਹਿਣਗੇ ਕਿ ਮੈਂ ਪੁਜਾਰੀ ਮੰਦਰ ਦੇ ਵਿੱਚ, ਲੋਕਾਂ ਦੇ ਮੈਨੂੰ ਕਹਿਣਾ ਪੰਡਿਤ ਜੀ ਇਹ ਕਿਉਂ ਨਹੀਂ ਹੋ ਰਿਹਾ, ਉਹ ਕਿਉਂ ਨਹੀਂ ਹੋ ਰਿਹਾ, ਤੇ ਮੈਂ ਤਾਂ ਕਮੇਟੀ ਮੈਂਬਰ ਉਹਨਾਂ ਨੂੰ ਕਹਾਂਗਾ। ਹੁਣ ਉਹ ਮੇਰੀ ਸੁਣਦੇ ਨਹੀਂ ਤੇ ਮੈਂ ਇਹਦੇ ਵਿੱਚ ਕੀ ਕਰ ਸਕਦਾ?
ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੇ ਕੀਤੀਆਂ, ਤੇ ਅਸੀਂ ਇੱਕ ਵਾਰੀ ਜਿਹੜੇ ਜੋ ਮੈਂਬਰ ਹੈਗੇ ਨੇ ਕਮੇਟੀ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਵਨੀਤ ਜੀ, ਸਭ ਤੋਂ ਜ਼ਿਆਦਾ ਨਾਮ ਜਿਹੜਾ ਦੀਪਕ ਸ਼ਰਮਾ ਜੀ। ਜੀ, ਤਾਂ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਬੂਟ ਚੱਪਲ, ਉਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਵਿਹੜੇ ਦੇ ਵਿੱਚ ਹਾਂ ਜੀ, ਮੰਦਿਰ ਦੇ ਵਿੱਚ ਨਹੀਂ ਹੈਗੇ।
ਕਿਆ ਤੇ- ਇੱਕ ਮਿੰਟ, ਤੁਹਾਨੂੰ ਇਹ ਲੱਗਦਾ ਕਿ ਇਹ ਮੰਦਰ ਪ੍ਰੈਮਿਸਿਸ ਨਹੀਂ ਹੈ? ਇੱਧਰ ਆਓ ਜਰਾ, ਇਹ ਕੀ ਹੈ?
ਇਹ ਕੀ ਹੈ ਜੀ? ਇਹਨਾਂ ਨੂੰ ਇਹ ਮੰਦਿਰ ਦਾ ਮੰਦਿਰ ਨਹੀਂ ਦਿਖਦਾ ਜਾਂ ਮੰਦਿਰ ਨੂੰ ਸਮਝਦੇ ਨਹੀਂ ਮੰਦਿਰ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇੱਥੇ ਸਾਰੇ ਲੋਕ ਹੈ, ਇਹ ਆਪਾਂ ਇਹਨੂੰ ਮੰਦਿਰ ਨਹੀਂ ਸਮਝਦੇ ਕਿ ਇਹਨਾਂ ਦਾ ਘਰ ਦਾ ਵਿਹੜਾ ਹੈਗਾ। ਤੇ ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, amritsar ਦੇ ਵਿੱਚ ਦੁਰਗਿਆਣਾ ਕਮੇਟੀ ਹੈ, ਮਾਲਟਨ ਮਾਤਾ ਲਾਲ ਦੇਵੀ ਦਾ ਮੰਦਿਰ ਹੈ, ਸ਼ਿਵਾਲਾ ਭਾਈਆਂ ਦਾ। ਕਿਸੇ ਵੀ ਪੰਡਤ ਨੂੰ ਆਪਣੇ ਪਰਿਵਾਰ ਦੇ ਨਾਲ ਗ੍ਰਸਤ ਜੀਵਨ ਦੇ ਵਿੱਚ ਮੰਦਿਰ ਦੇ ਵਿੱਚ ਰਹਿਣ ਲਈ ਜਗ੍ਹਾ ਨਹੀਂ ਦਿੱਤੀ ਗਈ। ਇਹ ਇਹਨਾਂ ਦੇ ਫਾਦਰ ਨੂੰ ਇੱਕ ਕਮਰਾ ਦਿੱਤਾ ਹੋਇਆ ਸੀ ਘਨਸ਼ਾਮ ਉਹਨਾਂ ਨੂੰ, ਜਿਹੜਾ ਕਿ ਇਹਨਾਂ ਨੂੰ ਉਹ ਸਾਹਮਣੇ ਸੀ। ਇਹਨਾਂ ਨੇ ਆਪਣੀ ਭੈਣ ਦਾ ਵਿਆਹ ਕਰਨ ਵਾਸਤੇ ਇੱਥੇ ਇਹ ਪੋਰਸ਼ਨ ਜਿਹੜਾ ਦਿਨੇਸ਼ ਬੱਸੀ ਉਹਨਾਂ ਨੇ ਬਣਵਾਇਆ ਸੀ ਸਾਰਾ, ਉਹ ਇਹਨਾਂ ਨੂੰ ਦਿੱਤਾ ਤੇ ਇਹਨਾਂ ਨੇ ਉੱਤੇ ਕਬਜ਼ਾ ਕਰਕੇ ਬੈਠੇ ਹੋਏ ਆ। ਇਹ ਇਹਨਾਂ ਦੇ ਘਰ ਦਾ ਪ੍ਰੈਮਿਸਿਸ ਨਹੀਂ ਹੈ, ਮੰਦਿਰ ਦੇ ਯਾਤਰੀਆਂ ਵਾਸਤੇ ਰਖਾਏ ਹੋਏ ਕਮਰੇ ਨੇ।
ਉਹਨਾਂ ਦਾ ਕਹਿਣਾ ਕਿ ਜਦੋਂ ਕਮਰਾ ਜਦੋਂ ਵਿਆਹ ਹੋਇਆ ਸੀਗਾ ਕਿ ਰੋੜੇ ਸੀਗੇ, ਕਮਰਾ ਇਸ ਤਰ੍ਹਾਂ ਦੇ ਨਾਲ ਤਿਆਰ ਨਹੀਂ, ਸਾਡੇ ਕੋਲ ਫੋਟੋਗ੍ਰਾਫ ਹੈਗੀਆਂ, ਤਾਂ ਇਦਾਂ ਦੀਆਂ ਗੱਲਾਂ ਕਰ ਰਹੇ। ਨਾਲ ਇਹਨਾਂ ਦਾ ਵੀ ਕਹਿਣਾ ਕਿ ਤੁਹਾਨੂੰ ਸਿਰਫ ਚਾਰ ਮਹੀਨੇ ਹੋਏ ਆ ਇਸ ਕਮੇਟੀ ਦੇ ਵਿੱਚ ਆਏ ਨੂੰ, ਤੇ ਇੱਕ ਦੀਪਕ ਸ਼ਰਮਾ ਜੀ ਦਾ ਜਿਹੜਾ ਨਾਂ ਲਗਾ ਰਹੇ ਨੇ ਤੇ ਦੂਸਰਾ ਤੁਹਾਡਾ ਕਿ ਤੁਸੀਂ ਆ ਕੇ ਇੱਥੇ ਬੱਚੇ ਵੀ ਕੁੱਟੇ।
ਦੇਖੋ, ਇਹ ਮੈਂ ਤੁਹਾਨੂੰ ਇੱਕ ਫੋਟੋਗ੍ਰਾਫ ਦੱਸ ਰਿਹਾ, ਬੱਚੇ ਕੁੱਟੇ ਦੀ ਗੱਲ ਤੇ ਤੁਹਾਨੂੰ ਮੈਂ ਦੱਸ ਰਿਹਾ। ਇਹ ਜਿਹੜਾ ਬੱਚਾ ਨਾ, ਇਹ ਜਿਹੜਾ ਇਹਨਾਂ ਦਾ ਬੱਚਾ ਕਹਿ ਰਿਹਾ ਇਹਨੂੰ ਕੁੱਟਿਆ, ਇਹ ਜੁੱਤੀਆਂ ਪਾ ਕੇ ਮੰਦਿਰ ਪ੍ਰੈਮਿਸਿਸ 'ਚ ਆਇਆ ਤੇ ਇਹ ਮੈਡਮ ਵੀ ਉੱਥੇ ਹੀ, ਇਹ ਉੱਪਰੋਂ ਦੇਖ ਰਹੇ ਸੀ। ਜੇ ਮੰਦਿਰ ਦੇ ਵਿੱਚ ਜੁੱਤੀਆਂ ਪਾ ਕੇ ਕੋਈ ਆਏ ਤੇ ਉਹਨੂੰ ਤੁਸੀਂ ਕੀ ਕਹੋਗੇ? ਜੇ ਅੱਜ ਉਹ ਬੰਦਾ ਕੋਈ ਗੁਰਦੁਆਰੇ ਦੇ ਵਿੱਚ ਜੁੱਤੀਆਂ ਪਾ ਕੇ ਜਾਏ ਤੇ ਆਪਾਂ ਉਹਨੂੰ ਕੀ ਹਾਲ ਕਰਾਂਗੇ? ਮੰਦਿਰ ਕਮੇਟੀ ਦੇ ਵਿੱਚ ਇਹ ਭਗਤ ਨੇ ਅਸ਼ੋਕ ਜੀ, ਇਹ ਉਦੋਂ ਸਫਾਈ ਕਰ ਰਹੇ ਸੀ। ਇਹਨਾਂ ਨੇ ਉਹ ਮੁੰਡੇ ਨੂੰ ਕਿਹਾ ਕਿ ਤੂੰ ਜੁੱਤੀਆਂ ਪਾ ਕੇ ਅੰਦਰ ਆ ਰਿਹਾ, ਇਹ ਕਿਉਂ ਆ ਰਿਹਾ? ਤੇ ਕਹਿੰਦਾ ਤੈਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਮੇਰੇ ਨਾਲ। ਇਹਨਾਂ ਦੇ ਨਾਲ ਉਹਨੇ ਬਦਜ਼ਬਾਨੀ ਕੀਤੀ ਆ, ਜੁੱਤੀਆਂ ਪਾ ਕੇ ਅੰਦਰ ਆਇਆ, ਅਸੀਂ ਤੇ ਇਹਨਾਂ ਦੇ ਪਰਚਾ ਕਰਾਉਣਾ। ਇਹੋ ਹੀ ਤੇ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੀ ਇਹ ਮੰਦਿਰ ਦੀ ਮਰਿਆਦਾ ਭੰਗ ਕਰ ਰਹੇ ਨੇ, ਪੰਡਤ ਨੂੰ ਨਹੀਂ, ਪੰਡਤਾਇਆਂ ਨੂੰ ਨਹੀਂ, ਜਿਹੜਾ ਇਹਨਾਂ ਦਾ ਪਰਿਵਾਰ ਆ, ਇਹਨਾਂ ਨੇ ਗਾਂ ਮਰ ਗਈ ਅੰਦਰ ਨੱਪਤੀ ਆ, ਕਿਹਾ ਮੰਦਿਰ ਦੀ ਮਰਿਆਦਾ ਖਰਾਬ ਨਹੀਂ ਹੁੰਦੀ ਯਾਰ ਨਾਲ? ਇਹਨਾਂ ਦੇ ਘਰ ਦਾ ਵਿਹੜਾ ਤੇ ਹੈਗਾ ਨਹੀਂ, ਜਿੱਥੇ ਮਰਜ਼ੀ ਜਿੱਦਾਂ ਮਰਜ਼ੀ ਕੋਈ ਤੁਰੀ ਜਾਏਗਾ। ਜੁੱਤੀਆਂ ਪਾ ਕੇ ਹੁਣ ਇਹਨਾਂ ਦੇ ਬੱਚੇ ਨੇ ਜੁੱਤੀਆਂ ਕਿਉਂ ਉਤਾਰੀਆਂ? ਮੇਰੀ ਇਹਨਾਂ ਦੇ ਬੱਚੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਇਹ ਜਿੱਦਾਂ ਇਹਨਾਂ ਦਾ ਬੱਚਾ ਉਦਾਂ ਹੀ ਮੇਰੇ ਆ। ਪਰ ਮੈਂ ਕਹਿ ਰਿਹਾ ਕਿ ਹੁਣ ਕਿਉਂ ਜੁੱਤੀਆਂ ਉਤਾਰ ਰਹੇ ਆ, ਦਿਖਾਓ ਕਿਉਂ ਉਤਾਰ ਰਹੇ ਆ? ਅੱਜ ਇਹ ਬਿਨਾਂ ਚੱਪਲਾਂ ਤੋਂ ਫਿਰ ਰਹੇ ਆ, ਬਿਨਾਂ ਜੁਰਾਬਾਂ ਤੋਂ ਫਿਰ ਰਹੇ ਆ। ਪੰਡਤ ਉਹਨਾਂ ਦੀ ਇਹ ਪੰਡਤਾਣੀ ਜੀ ਹੈ, ਇਹ ਇਹੋ ਐਕਟਿਵਾ ਦੇ ਉੱਤੇ ਜੁੱਤੀਆਂ ਪਾ ਕੇ ਅੰਦਰ ਆ ਰਹੇ ਆ, ਕਿਉਂ ਆ ਰਹੇ ਆ?
ਭਾਜੀ, ਜਦੋਂ ਰਸਤਾ ਹੀ ਸਾਡਾ ਉਹੀ ਜੇ, ਇੱਕ ਮਿੰਟ ਇੱਕ ਮਿੰਟ, ਰਸਤਾ ਹੀ ਸਾਡਾ ਉਹੀ ਜੇ, ਇਹ ਸਾਡੇ ਭਗਤ ਨੇ ਪੈਂਤੀ ਸਾਲ ਇੱਕੋ ਹੀ ਰਸਤਾ, ਪੈਂਤੀ ਸਾਲਾਂ ਤੋਂ ਵੀ ਸਾਡੇ ਪਾਪਾ ਜੀ ਜੋ ਸੇਵਾ ਕਰ ਰਹੇ ਸੀ ਉਦੋਂ ਵੀ ਜਿੰਨੇ ਸਾਰੇ ਨੇ ਨਾ ਉਦੋਂ ਸਾਰੇ ਬੂਟ ਪਾ ਕੇ ਆਉਂਦੇ ਸੀ। ਅੱਜ ਜਿਹੜੀ ਮਰਿਆਦਾ ਦੇ ਉੱਤੇ ਇਹ ਹਾਏ ਤੋਬਾ ਮਚਾਉਂਦੇ ਪਏ ਨਾ, ਕੀ ਮਰਿਆਦਾ ਦੱਸੋ? ਜਦੋਂ ਸਾਡਾ ਰਸਤਾ ਇੱਕੋ, ਤੁਸੀਂ ਸਾਨੂੰ ਰਸਤਾ ਵੱਖਰਾ ਕੱਢ ਕੇ ਦੇ ਦਿਓ, ਆਪਾਂ ਉਧਰੋਂ ਨਿਕਲ ਜਾਂਗੇ।
ਹੁਣ ਰਸਤੇ ਨੂੰ ਲੈ ਕੇ, ਕਿਉਂਕਿ ਕਾਫੀ ਇਤਿਹਾਸਿਕ ਮੰਦਿਰ ਹੈ, ਕਮੇਟੀ ਤੇ ਪੰਡਤ ਜੀ ਦੇ ਵਿੱਚ ਜਿਹੜਾ ਆਪ ਜਿਹੜਾ ਕਾਟੋ ਕਲੇਸ਼ ਕਹਿ ਸਕਦੇ ਆ, ਕਿਉਂਕਿ
ਭਾਜੀ ਕਮੇਟੀ ਤੇ ਪੰਡਤ ਜੀ ਦਾ ਨਹੀਂ ਅੱਜ ਮਸਲਾ ਹੋ ਗਿਆ, ਕਮੇਟੀ ਦੇ ਸੰਗਤ ਦਾ ਇੱਥੇ ਮਸਲਾ ਹੋ ਗਿਆ ਜੇ, ਕਮੇਟੀ ਤੇ ਸੰਗਤ ਦਾ।
ਇੱਥੇ ਇੱਥੇ ਅੱਠ ਫੁੱਟ ਦਾ ਇੱਕ।
ਸੰਗਤ ਜਦੋਂ ਬੁਲਾਉਂਦੀ ਹੈ ਇਹ ਕੋਈ ਆਂਦਾ ਨਹੀਂ ਗਾ ਇੱਥੇ।
ਜਦੋਂ ਕੋਈ ਨਹੀਂ ਆਉਂਦਾ।
ਸੰਗਤ ਇਹ ਵੇਖੋ, ਆ ਜਾਓ ਸੰਗਤ ਵਾਲੇ ਸਾਰੇ ਆਓ, ਇਹਨਾਂ ਦਾ ਇੰਟਰਵਿਊ ਲਿਓ ਨਾ, ਸੰਗਤ ਦਾ ਇੰਟਰਵਿਊ ਲਿਓ ਤੁਸੀਂ, ਕਿਉਂਕਿ ਤਿੰਨ ਮਹੀਨੇ ਤੋਂ ਜਦੋਂ ਇਹਨਾਂ ਨੂੰ ਕਿਹਾ ਜਾਂਦਿਆ, ਈਵਨ ਆਪਾਂ ਬੜੀ ਰਿਕਵੈਸਟ ਕਰਕੇ ਕਿਹਾ ਸੀਗਾ, ਸਾਰੇ ਭਗਤਾਂ ਨੇ ਕਿਹਾ ਸੀ ਕਿ ਦੋ ਤਿੰਨ ਵਾਰੀ ਇੱਥੇ ਆਏ ਨੇ, ਸਾਰੀ ਵੀਡੀਓਜ਼ ਆਪਾਂ ਸ਼ੋਅ ਕਰਾਂਗੇ। ਐ ਨਹੀਂ ਕਿ ਇਹਨਾਂ ਨੇ ਜੋ ਦੱਸਿਆ ਕਿ ਉਹੀ ਸਹੀ ਆ, ਸਾਰੀ ਵੀਡੀਓਜ਼ ਸ਼ੋਅ ਹੋਣਗੀਆਂ ਕਿ ਜਦੋਂ ਇਹਨਾਂ ਨੂੰ ਬੁਲਾਇਆ ਗਿਆ ਕਿ ਸਾਰੇ ਤੁਸੀਂ ਆਓ, ਬਹੁਤ ਰਿਕਵੈਸਟ ਕਰਕੇ ਵੀ ਬੁਲਾਇਆ ਗਿਆ, ਬਟ ਕੋਈ ਵੀ ਕਮੇਟੀ ਵਾਲੇ ਇੱਥੇ ਆਏ ਨਹੀਂ। ਕਿਉਂ ਨਹੀਂ ਆਏ? ਉਹ 'ਚ ਸਾਡੀ ਗਲਤੀ ਤੇ ਨਹੀਂ ਸੀਗੀ ਕਿ ਤੁਸੀਂ ਨਾ ਆਓ। ਹੁਣ ਅੱਜ ਇਹ ਇੰਨਾ ਵੱਡਾ ਇੰਨਾ ਵੱਡਾ ਨੂੰ ਖਿੱਚ ਰਹੇ ਨੇ, ਮਰਿਆਦਾ ਅੱਜ ਦਿਖਾ ਰਹੇ ਨੇ ਭਾਜੀ।
ਉਹਨਾਂ ਦਾ ਇੱਕੋ ਗੱਲ ਕਹਿਣੀ ਆ ਕਿ ਜਿੱਦਾਂ ਅਸੀਂ ਚੱਪਲ, ਜਿੱਦਾਂ ਤੁਸੀਂ ਕਿਹਾ ਕਿ ਇੱਕੋ ਗੇਟ ਹੈਗਾ, ਤਾਂ ਜਾਂ ਤੁਸੀਂ ਅੱਜ ਤੱਕ ਕਦੀ ਕੋਈ ਮੰਗ ਨਹੀਂ ਕੀਤੀ ਕਿ ਮੈਨੂੰ ਗੇਟ ਦੂਸਰਾ ਚਾਹੀਦਾ ਜਾਂ ਸਾਡੀ ਰਿਹਾਇਸ਼ ਹੈ ਜਾਂ ਗੇਟ ਦੂਜਾ ਦੇ ਦਿੱਤਾ ਜਾਵੇ?
ਉਹਨਾਂ ਦੀ ਗੱਲ। ਹਾਂਜੀ, ਨਹੀਂ, ਤੁਸੀਂ ਦੱਸੋ ਅੱਜ ਤੱਕ ਕਿਸੇ ਹੋਰ ਨੇ ਮੰਗ ਕਿਉਂ ਨਹੀਂ ਕੀਤੀ ਕਿ ਇਹ ਚੱਪਲਾਂ ਲੈ, ਕਿਉਂਕਿ ਸਾਰਾ ਦਿਨ ਤੇ ਆਪਾਂ ਘੁੰਮਦੇ ਨਹੀਂ। ਪੁੱਛੋ
ਮੇਨ ਜਿਹੜਾ ਮੇਨ ਮਸਲਾ ਹੈਗਾ ਨਾ, ਮੇਨ ਮਸਲਾ ਹੈਗਾ ਸਿਰਫ ਤਿੰਨ ਮਹੀਨੇ ਚਾਰ ਮਹੀਨਿਆਂ ਤੋਂ ਪਹਿਲੇ ਜਿਹੜਾ ਕੰਮ ਸੀ ਨਾ, ਦੋ ਹਜ਼ਾਰ ਚਾਰ ਦੀ ਕਮੇਟੀ ਹੈਗੀ ਹੈ, ਕੋਈ ਕਮੇਟੀ ਨੇ ਕੋਈ ਕੰਮ ਨਹੀਂ ਕੀਤਾ। ਡੇਢ ਸਾਲ ਪਹਿਲੇ ਕਮੇਟੀ ਦੇ ਵਿੱਚ ਇੱਥੋਂ ਦੇ ਇੱਕੀ ਮੈਂਬਰਾਂ ਨੇ ਇੱਕ ਕਮੇਟੀ ਬਣਾਈ। ਕਮੇਟੀ ਨੂੰ ਕਿਹਾ ਵੀ ਸਾਡੇ ਕਮੇਟੀ ਮੈਂਬਰ ਹੈਗੇ ਆ ਤੇ ਨਵੇਂ ਮੈਂਬਰ ਐਡ ਕੀਤੇ ਜਾਣ ਤੇ ਇਸ ਮੰਦਿਰ ਦਾ ਸੁਧਾਰ ਕੀਤਾ ਜਾਵੇ। ਦੋ ਹਜ਼ਾਰ ਚਾਰ ਤੋਂ ਬਾਅਦ ਕਮੇਟੀ ਨੂੰ ਜਦੋਂ ਪਤਾ ਲੱਗਾ ਕਿ ਇੱਕੀ ਮੈਂਬਰ ਐਕਟਿਵ ਹੋ ਗਏ ਆ, ਉਹਨਾਂ ਐਕਟਿਵ ਮੈਂਬਰ ਚੋਂ ਸਿਰਫ ਇੱਕੋ ਹੀ ਮੈਂਬਰ ਦੀਪਕ ਸ਼ਰਮਾ ਨੂੰ ਉਹਨਾਂ ਨੇ ਲਿੱਤਾ ਕਮੇਟੀ ਦੇ ਅੰਦਰ। ਉਹ ਦੀਪਕ ਸ਼ਰਮਾ ਨੂੰ ਅਗੇਂਸਟ ਇੱਕੀ ਮੈਂਬਰਾਂ ਦੇ ਉਹਨਾਂ ਨੇ ਅੱਗੇ ਕਰਤਾ। ਉਹਦੇ ਵਿੱਚ ਕੀ ਹੈ ਕਿ ਮੈਂਬਰਾਂ ਦੀ ਪਲੱਸ ਜਿੰਨੇ ਵੀ ਦੀਪਕ ਸ਼ਰਮਾ ਦੀ, ਠੀਕ ਹੈ, ਉਹ ਮਸਲਾ ਇਸ਼ੂ ਚੱਲਿਆ। ਫਿਰ ਉਹਨਾਂ ਨੇ ਪੰਡਿਤ ਜੀ ਨਾਲ ਝਗੜਾ ਕੀਤਾ, ਮਤਲਬ ਇੱਕ ਸਾਲ ਤੋਂ ਕ੍ਰੈਸ਼ ਹੋ ਰਿਹਾ ਸੀਗਾ ਕਿਸੇ ਗੱਲ ਦਾ। ਪਰ ਲੇਕਿਨ ਇਹ ਜਿਹੜੇ ਇਸ਼ੂ ਹੋ ਰਿਹਾ ਨਾ ਮੰਦਿਰ ਦੇ ਅਗੇਂਸਟ, ਇਹ ਚੰਗਾ ਨਹੀਂ ਹੈਗਾ ਮੰਦਿਰ ਦੇ ਅੰਦਰ ਖਾਸ ਕਰਕੇ।
ਇਤਿਹਾਸਿਕ ਮੰਦਿਰ ਹੈ, ਤਾਂ ਜੇਕਰ ਜਿੱਦਾਂ ਕਿ ਉਹਨਾਂ ਦੀ ਕਮੇਟੀ ਮੈਂਬਰ ਨੇ, ਉਹਨਾਂ ਦੀ ਵੀ ਇਹੀ ਮੰਗ ਹੈ, ਜੇਕਰ ਕਿਉਂਕਿ ਭਾਵਨਾ ਹਰ ਇੱਕ ਦੀ ਆਹਤ ਹੋ ਸਕਦੀ ਹੈ, ਮੰਦਿਰ ਹੈ ਜਾਂ ਗੁਰਦੁਆਰਾ ਹੋਵੇ ਜਾਂ ਕੋਈ ਵੀ ਧਰਮ ਸਥਾਨ ਹੋਵੇ, ਭਾਵਨਾ ਜਦੋਂ ਆਹਤ ਹੁੰਦੀ ਹੈ ਤਾਂ ਉਹਨਾਂ ਦੀ ਮੰਗ ਹੈ ਅਸੀਂ ਪਰਚਾ ਕਰਾਵਾਂਗੇ, ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਜੇਕਰ ਹੁੰਦੀ ਹੈ ਤਾਂ ਕੀ ਤੁਸੀਂ ਸਹਿਮਤ ਹੋ ਕਿ ਤੁਸੀਂ ਉਸ ਦੇ ਜਿਹੜਾ ਅੱਗੋਂ ਜੀ
ਪਰਚਾ ਪਰਚਾ ਕਿਹੜੇ ਪਰਚਾ ਕਿਹੜੀ ਗੱਲੋਂ ਹੋਣਾ ਚਾਹੀਦਾ?
ਤੁਸੀਂ ਇਹਨਾਂ ਨਾਲ ਗੱਲ।
ਪਹਿਲੇ ਇਹ ਹੋਣਾ ਚਾਹੀਦਾ, ਮੰਦਿਰ ਦੀ ਭਾਵਨਾ ਆਹਤ ਹੁੰਦੀ, ਜਿਹੜੇ ਮੈਂਬਰ ਮੈਂਬਰਾਂ ਦੀ ਮੈਂਬਰ ਤੇ ਕਦੀ ਇੱਥੇ ਵੜੇ ਨਹੀਂ।
ਮੈਂਬਰ ਨਹੀਂ ਜੀ?
ਮੈਂ ਤੇ ਇੱਥੋਂ ਦਾ ਲੀਗਲ ਐਡਵਾਈਜ਼ਰ ਹਾਂ ਜੀ।
ਮੈਂ ਇੱਥੇ ਮੈਂ ਮੈਂ ਇੱਥੇ ਚਾਲੀ ਸਾਲ ਤੋਂ ਸੇਵਾ ਕਰ ਰਿਹਾ ਜੀ।
ਲੀਗਲ ਐਡਵਾਈਜ਼ਰ ਕਦੋਂ ਦੇ ਨੇ ਭਾਜੀ, ਪੁੱਛ ਲਓ।
ਇੱਥੇ ਦਰਵਾਜ਼ਾ ਹੁੰਦਾ ਸੀ, ਪੰਡਤ ਤੁਹਾਡਾ ਜਿੰਦਾ ਹੁੰਦਾ ਸੀ। ਮੈਂ ਕਿਹਾ ਪੰਡਤ ਜੀ, ਇਹ ਦਰਵਾਜ਼ਾ ਬੰਦ ਕਰਤਾ ਮਾਰਕੀਟ ਵਾਲਿਆਂ ਨੇ। ਆਂਹਦੇ ਨਹੀਂ ਨਹੀਂ ਨਹੀਂ, ਇਹ ਨਾ ਇਹਦੇ ਗਾੜੀ ਨਾ ਗੱਤੇ ਲੱਗੇ ਹੋਏ ਆ, ਬੰਦ ਨਹੀਂ ਕੀਤਾ ਹੋਇਆ। ਉਹ ਦਰਅਸਲ ਮਾਰਕੀਟ ਵਾਲੇ ਕਹਿੰਦੇ ਸੀ ਵੀ ਜੇ ਤੂੰ ਸਾਡਾ ਦਰਵਾਜ਼ਾ ਖੁੱਲ੍ਹਾ ਰੱਖੇਗਾ ਨਾ ਤੇ ਅਸੀਂ ਤੇਰੇ ਡੰਗਰ ਬਾਹਰ ਕਢਾਵਾਂਗੇ। ਉਦੋਂ ਦਾ ਇਹਨਾਂ ਲੋਕਾਂ ਦਾ ਉਹ ਘਾਲਾ ਮਾਲਾ ਚੱਲਣ ਡਿਆ ਉਹ ਮੰਦਰ 'ਚ, ਠੀਕ ਹੈ ਨਾ?
ਹਾਂਜੀ, ਇਸ ਗੱਲ ਤੇ ਇਸ ਗੱਲ ਤੇ ਆਬਜੈਕਸ਼ਨ ਇਸ ਗੱਲ ਦਾ ਜੇ ਕਿ ਅਗਰ
ਇਸ ਇਸ ਗੱਲ ਨੂੰ।
ਤਾਂ ਤਾਂ ਇਹ ਤਸਵੀਰਾਂ ਜਿਹੜੀਆਂ ਮੰਦਿਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਆਪਸ ਦੇ ਵਿੱਚ ਜਿਹੜਾ ਕਾਟੋ ਕਲੇਸ਼ ਕਹਿ ਸਕਦੇ ਹਾਂ ਕਿ ਜਿਹੜਾ ਮੰਦਿਰ ਕਮੇਟੀ ਦਾ ਜਾਂ ਫਿਰ ਜੋ ਸਾਬਕਾ ਜੋ ਕਹਿ ਸਕਦਾ ਕਿ ਪੰਡਤ ਦੀ ਜਿਹੜੀ ਇੱਥੇ ਸੇਵਾ ਨਿਭਾ ਰਹੇ ਸੀਗੇ, ਤਾਂ ਉਹਨਾਂ ਦਾ ਜਿਹੜਾ ਆਪਸ ਦੇ ਵਿੱਚ ਕਾਟੋ ਕਲੇਸ਼ ਜਿਹੜਾ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ।
ਪੰਡਿਤ ਜੀ ਹੋਣ।
ਹੁਣ ਵੇਖਦੇ ਕਿ ਇਸ ਦੇ ਵਿੱਚ ਪ੍ਰਸ਼ਾਸਨ ਕੀ ਕਾਰਵਾਈ ਕਰਦਾ, ਕਿਉਂਕਿ ਇਤਿਹਾਸਿਕ ਮੰਦਿਰ ਹੈ, ਇਤਿਹਾਸਿਕ ਮੰਦਿਰ ਦੇ ਵਿੱਚ ਜੇ ਕਹਿ ਲਈਏ ਕਿ ਹਰ ਇੱਕ ਦੀ ਭਾਵਨਾ ਜਿਹੜੀ ਆਪ ਆਪਣੀਆਂ, ਹਰ ਇੱਕ ਦੀ ਭਾਵਨਾ ਆਹਤ ਵੀ ਹੁੰਦੀ ਹੈ, ਲੇਕਿਨ ਉਸ ਦੇ ਵਿੱਚ ਹੁਣ ਪ੍ਰਸ਼ਾਸਨ ਕੀ ਰੋਲ ਨਿਭਾਏਗਾ, ਉਹ ਕੱਲੀ ਕੱਲੀ ਤਸਵੀਰ ਦੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।